ਅੱਜ ਬੈਠੇ ਬੈਠੇ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆ ਰਹੀ ਸੀ ਕਿ ਯੂਸਫ ਜਿਹੜਾ ਉਹ ਆਪਣੇ ਭਰਾਵਾਂ ਦੀ ਨਫ਼ਰਤ ਦਾ ਸ਼ਿਕਾਰ ਹੋ ਗਿਆ, ਔਰ ਜਦੋਂ ਭਰਾਵਾਂ ਦੀ ਨਫ਼ਰਤ ਦਾ ਸ਼ਿਕਾਰ ਹੋਇਆ ਤੇ ਭਰਾਵਾਂ ਨੇ ਉਹਨੂੰ ਵੇਚ ਦਿੱਤਾ ਤੇ ਉਹ ਮਿਸਰ ਦੀ ਗੁਲਾਮੀ ਦੇ ਵਿੱਚ ਚਲਿਆ ਗਿਆ। ਪੋਤੀਫਰ ਦੇ ਘਰ ਦੇ ਵਿੱਚ ਉਹ ਜਦੋਂ ਕਿਸੇ ਦਾ ਮਤਲਬ ਪੂਰਾ ਨਹੀਂ ਕਰ ਪਾਇਆ, ਉਹਨੂੰ ਆਪਣੇ ਮਤਲਬ ਦੇ ਲਈ ਕਿਸੇ ਨੇ ਯੂਜ਼ ਕਰਨਾ ਚਾਹਿਆ, ਪਰ ਉਹਨੇ ਉਹ ਮਤਲਬ ਉਹਦਾ ਨਹੀਂ ਕੱਢਿਆ ਤੇ ਉਹ ਉਹਦੇ ਇਲਜ਼ਾਮਾਂ ਦਾ ਸ਼ਿਕਾਰ ਹੋ ਗਿਆ। ਆਪਣਿਆਂ ਦੀ ਜਲਸ ਦਾ ਸ਼ਿਕਾਰ, ਬਗਾਨਿਆਂ ਦੀ, ਹੈ ਨਾ, ਸਵਾਰਥ ਨਾ ਪੂਰਾ ਕਰਨ ਤੇ ਇਲਜ਼ਾਮਾਂ ਦਾ ਸ਼ਿਕਾਰ, ਜਿਹਦੇ ਕਰਕੇ ਉਹਨੂੰ ਜੇਲ੍ਹ ਵੀ ਜਾਣਾ ਪੈ ਗਿਆ। ਜਦੋਂ ਜੇਲ੍ਹ ਦੇ ਵਿੱਚ ਗਿਆ ਤੇ ਜੇਲ੍ਹ ਦੇ ਵਿੱਚ ਜਦੋਂ ਗਿਆ ਤੇ ਉੱਥੇ ਜਾ ਕੇ ਉਹਨੂੰ ਕੁਛ ਨਾ ਕੁਛ, ਹੈ ਨਾ, ਤਸ਼ੱਦਦ ਉਹਦੇ ਉੱਤੇ ਹੋਈ ਤੇ ਕੁਛ ਨਾ ਕੁਛ ਰਾਹਤ ਵੀ ਮਿਲੀ ਉਹਨੂੰ। ਉੱਥੇ ਉਹਨੂੰ ਜਿਹੜਾ ਆ ਮੇਨ ਬੰਦਾ ਬਣਾਇਆ ਗਿਆ। ਔਰ ਕੀ ਹੁੰਦਾ ਪਿਆਰਿਓ, ਮੈਂ ਤੁਹਾਨੂੰ ਦੱਸਦਾ ਹਾਂ, ਉੱਥੋਂ ਜੇਲ੍ਹ ਦੇ ਵਿੱਚੋਂ ਹੀ ਇੱਕਦਮ ਪਰਮੇਸ਼ਵਰ ਦੀ ਕਿਰਪਾ ਹੁੰਦੀ ਹੈ। ਹੋ ਸਕਦਾ ਤੁਸੀਂ ਵੀ ਆਪਣਿਆਂ ਦੀ ਜਲਨ ਦਾ ਸ਼ਿਕਾਰ ਹੋਵੋ, ਦੋਸ਼ਾਂ ਦਾ ਸ਼ਿਕਾਰ ਹੋਵੋ, ਸਜ਼ਾਵਾਂ ਕੱਟ ਰਹੇ ਹੋਵੋ, ਪਰੇਸ਼ਾਨੀਆਂ ਕੱਟ ਰਹੇ ਹੋਵੋ, ਮੁਸੀਬਤਾਂ ਝੱਲ ਰਹੇ ਹੋ, ਪਰ ਜੇਕਰ ਤੁਸੀਂ ਆਪਣੀ ਜਗ੍ਹਾ ਤੇ ਸਹੀ ਹੋ, ਯੂਸਫ ਆਪਣੀ ਜਗ੍ਹਾ ਤੇ ਸਹੀ ਸੀ, ਤੇ ਫਿਰ ਤੁਹਾਡਾ ਪਰਮੇਸ਼ਵਰ ਜਿਹੜਾ ਆ ਉਹ ਤੁਹਾਨੂੰ ਸਾਰੀਆਂ ਉਲਝਣਾਂ ਦੇ ਵਿੱਚੋਂ ਕੱਢ ਕੇ ਇੱਕ ਚੰਗੇ ਰੁਤਬੇ ਦੇ ਉੱਤੇ ਪਹੁੰਚਾ ਦੇਵੇਗਾ। ਜਦੋਂ ਚੰਗੇ ਰੁਤਬੇ ਤੇ ਪਹੁੰਚ ਜਾਂਦੇ ਆ ਤੇ ਫਿਰ ਸਾਰੇ ਜਿਹੜੇ ਜਲਸ ਕਰਦੇ ਸੀ ਉਹ ਕਦਮਾਂ ਦੇ ਵਿੱਚ ਆ ਕੇ ਡਿੱਗ ਪਏ।